ਵਾਹਿਗੁਰੂ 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 ਵਾਹਿਗੁਰੂ।
ਪਹਿਲੇ ਪਾਤਸ਼ਾਹੀ ਸ੍ਰੀ Guru Nanak Dev Ji ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ੍ਰੀ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ। ਇਸ ਮੌਕੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਸੰਗਤ ਨੂੰ ਰਸ ਭਿੰਨਾ ਕੀਰਤਨ ਕਰਕੇ ਨਿਹਾਲ ਕੀਤਾ ਗਿਆ। ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ Didar Singh Bhatti, ਸਾਬਕਾ ਮੰਤਰੀ ਡਾਕਟਰ ਹਰਵੰਸ ਲਾਲ ਆਦਿ ਨੇ ਹਾਜ਼ਰੀ ਭਰੀ ਹੈ।
ਗਗਨ ਮੈਂ ਆਲ ਰਾਮਚੰਦਰ ਦੀਪਕ, ਤਾਰਕਾ ਮੰਡਲ ਜਨਕ ਮੋਤੀ, ਰੂਪ ਮਲਿਆਨ ਲੋ ਪਵਨ ਚਮਕ ਪਾਵੈ ਪੂਰਨ ਕੀ ਬਰ ਆਰਤੀ ਕੋਟ ਕਰੈ ਸੁਰ ਸੁੰਦਰ, ਪੇਖ ਪੁਰੰਦਰ ਕੈ ਬਲ ਜਾਵੈ। ਦਾਨਵ ਦਛਨ ਕੈ ਕੈ ਪਰਦਛਨ, ਭਾਲ ਮੈਂ ਕੁੰਕਮ ਅਛਤ ਲਾਵੈ। ਕੋਟ ਕੋਲਾਹਲ ਦੇਵ ਤੋਰੇ ਦੇਵ ਕੇ ਗੁਣ ਮੰਗਲ ਗਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੈਫਰਨ ਸਿਟੀ ਸਕੂਲ ਦੇ ਵਿਦਿਆਰਥੀਆਂ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਪੰਜ ਸੌ ਛਪੰਜਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਇਹ ਤਿੰਨ ਸਾਲ ਤੋਂ ਲਗਾਤਾਰ ਬੱਚੇ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਂਦੇ ਆ ਰਹੇ ਹਨ। ਇਸ ਦੇ ਵਿੱਚ ਪਾਠ ਸੁਖਮਨੀ ਸਾਹਿਬ ਦਾ ਅਤੇ ਕੀਰਤਨ ਸਾਰਾ ਆਰਤੀ ਆਰਤਾ ਸਮੇਤ ਬੱਚਿਆਂ ਪਾਸੋਂ ਕੀਤਾ ਜਾਂਦਾ ਹੈ। ਬੱਚੇ ਹਰ ਵਾਰ ਦੀ ਤਰ੍ਹਾਂ ਸਵੇਰੇ ਸੁਵਖਤੇ ਤੋਂ ਲੈ ਕੇ ਦੁਪਹਿਰ ਤੱਕ ਸਾਰਾ ਦਿਨ ਕੀਰਤਨ ਦੇ ਨਾਲ ਸੰਗਤਾਂ ਨੂੰ ਜੋੜਦੇ ਹਨ। ਉਪਰੰਤ ਲੰਗਰ ਪ੍ਰਸ਼ਾਦੇ ਦੀ ਤਿਆਰੀ ਬੱਚਿਆਂ ਵੱਲੋਂ ਹੀ ਕੀਤੀ ਜਾਂਦੀ ਹੈ ਤੇ ਨਾਲ ਹੀ ਨਾਲ ਵਰਤਾਅ ਵੀ ਬੱਚੇ ਹੀ ਰਹੇ ਹਨ। ਤੋ ਮਹਾਰਾਜ ਕਿਰਪਾ ਬਣਾਈ ਰੱਖਣ। ਜਿੱਥੇ ਸਕੂਲ ਦੇ ਵਿੱਚ ਬੱਚਿਆਂ ਨੂੰ ਹੋਰ ਤਰ੍ਹਾਂ ਦੀਆਂ ਸਾਰੀਆਂ ਐਕਟੀਵਿਟੀਜ਼ ਦੇ ਨਾਲ ਜੋੜਿਆ ਜਾਂਦਾ ਹੈ, ਨਾਲ ਦੀ ਨਾਲ ਗੁਰਬਾਣੀ ਪਰਮਾਤਮਾ ਦੇ ਨਾਲ ਜੋੜਿਆ ਜਾਂਦਾ ਹੈ ਬੱਚਿਆਂ ਨੂੰ, ਜਿਹਦੇ ਵਿੱਚ ਕਿ ਪਾਠ ਔਰ ਕੀਰਤਨ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ। ਹਰ ਜਮਾਤ ਦਾ ਹਰ ਵਿਦਿਆਰਥੀ ਕੀਰਤਨ ਦੇ ਵਿੱਚ ਭਾਗ ਲੈ ਰਿਹਾ ਹੈ। ਇਸ ਵਕਤ ਸੌ ਪਰਸੈਂਟ ਪਾਰਟਿਸਿਪੇਸ਼ਨ ਹੁੰਦੀ ਹੈ। ਸਾਰੇ ਦਾ ਸਾਰਾ ਸਾਰੇ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ।
ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਕੋਈ ਬੱਚਿਆਂ ਨੂੰ
ਬੱਚਿਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਬੱਚਿਆਂ ਦੇ ਮਨ ਦੀ ਅੰਦਰਲੀ ਸ਼ਾਂਤੀ ਬੱਚਿਆਂ ਨੂੰ ਪ੍ਰਾਪਤ ਹੁੰਦੀ ਹੈ ਜਦੋਂ ਉਹ ਪਰਮਾਤਮਾ ਦੇ ਨਾਮ ਨਾਲ ਜੁੜਦੇ ਹਨ। ਬੱਚੇ ਸ਼ਾਂਤ ਹੁੰਦੇ ਹਨ। ਜਿਹੜਾ ਬਹੁਤ ਜ਼ਿਆਦਾ ਪ੍ਰਭਾਵ ਸੋਸ਼ਲ ਮੀਡੀਆ ਦੇ ਬੱਚਿਆਂ ਤੇ ਪੈ ਰਿਹਾ ਹੈ ਤੇ ਬੱਚਿਆਂ ਦੇ ਵਿੱਚ ਅੰਦਰੋਂ ਐਗਰੈਸ਼ਨ ਵੱਧ ਰਿਹਾ ਹੈ ਤੇ ਅੰਦਰੋਂ ਅੰਦਰ ਬੱਚਿਆਂ ਨੂੰ ਡਿਪਰੈਸ਼ਨ ਵੀ ਹੋ ਰਿਹਾ ਨਾਲ ਦੀ ਨਾਲ, ਉਹ ਸਾਰਿਆਂ ਤੋਂ ਬੱਚੇ ਬਚਦੇ ਨੇ ਜਦੋਂ ਇਸ ਰਸਤੇ ਤੁਰਦੇ ਹਨ। ਤੇ ਇਹਨਾਂ ਦੇ ਬੱਚਿਆਂ ਦੇ ਉੱਤੇ ਬਹੁਤ ਪੋਜ਼ਿਟਿਵ ਅਸਰ ਨੂੰ ਦੇਖਣ ਨੂੰ ਮਿਲ ਰਿਹਾ ਸਾਨੂੰ ਸਾਰਿਆਂ ਨੂੰ, ਤੇ ਅਰਦਾਸ ਕਰਦੇ ਹਾਂ ਇਹ ਇੰਝ ਹੀ ਚੱਲਦਾ ਰਹੇ, ਮਹਾਰਾਜ ਦੀ ਕਿਰਪਾ ਬਣੀ ਰਹੇ।
ਅੱਜ ਸੈਫਰਨ ਸਿਟੀ ਸਕੂਲ, ਜਿਹੜਾ ਕਿ ਸਾਡਾ ਆਪਣਾ ਪਰਿਵਾਰ ਕਾਹਲੋਂ ਫੈਮਿਲੀ ਰਨ ਕਰਦੀ ਆ, ਔਰ ਉਹਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪ੍ਰੋਗਰਾਮ ਕਰਵਾਇਆ ਗਿਆ, ਜਿਹਦੇ ਵਿੱਚ ਮੈਨੂੰ ਵੀ, ਮੈਂ ਸਮਝਦਾ ਚੰਗੇ ਕਰਮ ਨੇ ਮੇਰੇ ਕਿ ਇਹੋ ਜਿਹੀਆਂ ਸੰਸਥਾਵਾਂ ਜਿਹੜੀਆਂ ਜਿੱਥੇ ਐਜੂਕੇਸ਼ਨ ਦੇ ਵਿੱਚ ਨੰਬਰ ਇੱਕ 'ਤੇ ਕੰਮ ਕਰ ਰਹੇ ਆ, ਉੱਥੇ ਸਿੱਖੀ ਦੇ ਨਾਲ, ਪੰਜਾਬੀ ਦੇ ਨਾਲ, ਆਪਣੀਆਂ ਸਮਾਜਿਕ ਕਦਰਾਂ ਕੀਮਤਾਂ, ਪੰਜਾਬ ਦਾ ਜੋ ਸੱਭਿਆਚਾਰ ਆ ਉਹਦੇ ਨਾਲ ਜੋੜਦੇ ਆ। ਇਹਨਾਂ ਨੇ ਅੱਜ ਬਹੁਤ ਵਧੀਆ ਉਪਰਾਲਾ ਕੀਤਾ। ਬੱਚਿਆਂ ਨੇ ਕੀਰਤਨ ਦਾ ਜਿਹੜਾ ਪਰਫੋਰਮ ਕੀਤਾ, ਬੜਾ ਚੰਗਾ ਲੱਗਿਆ। ਮੈਂ ਸਮਝਦਾ ਕਿ ਸਮੂਹਿਕ ਰੂਪ ਦੇ ਵਿੱਚ ਬੱਚੇ ਦੋ ਤਿੰਨ ਕਲਾਸਾਂ ਦੇ ਇਕੱਠੇ ਹੋ ਕੇ ਸ਼ਬਦ ਗਾਇਨ ਕਰ ਰਹੇ ਆ ਅਤੇ ਬਹੁਤ ਅੱਛਾ ਲੱਗਿਆ। ਔਰ ਇਹ ਇਹੋ ਜਿਹੇ ਉਪਰਾਲੇ ਹਰ ਇੱਕ ਨੂੰ ਕਰਨੇ ਚਾਹੀਦੇ ਆ ਔਰ ਇਹਦੇ 'ਚ ਜੁੜਨਾ ਚਾਹੀਦਾ। ਔਰ ਮੈਂ ਇਹਨਾਂ ਨੂੰ ਇਸ ਗੱਲ ਦੇ ਵਧਾਈ ਦਿੰਦਾ ਕਿ ਇਹ ਆਪਣੇ ਮਾਰਗ ਦੇ ਉੱਤੇ ਸਹੀ ਦਿਸ਼ਾ ਦੇ ਵਿੱਚ ਸਮਾਜ ਨੂੰ ਵੀ ਜੋੜ ਰਹੇ ਆ, ਬੱਚਿਆਂ ਨੂੰ ਸਹੀ ਸੰਸਕਾਰ ਦੇ ਕੇ ਇਹਨੂੰ ਜਿਹੜੇ ਸਮੇਂ ਦੇ ਹਾਣੀ ਬਣਾ ਰਹੇ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।